ਸਾਡੇ ਸਿੱਖਿਆ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੇਰੁਜ਼ਗਾਰੀ ਖਤਮ ਕਰਨ ਦੇ ਲਈ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆ ਹੈਗਾ, ਇੱਕ ਨਵੀਂ ਸ਼ੁਰੂਆਤ ਆ ਜਿਹੜੀ ਉਹ ਕੀਤੀ ਹੈਗੀ ਆ। ਉਹ ਸ਼ੁਰੂਆਤ ਇਸ ਤਰ੍ਹਾਂ ਕੀਤੀ ਆ, ਇਹ ਨਾ ਸਮਝਿਓ ਜੇ ਕਿ ਕਿਤੇ ਅੱਜ ਆਮ ਆਦਮੀ ਪਾਰਟੀ ਦੇ ਕਸੀਦੇ ਗਾਉਣ ਲੱਗ ਗਏ ਆ। ਤੁਹਾਡੇ ਵਾਸਤੇ ਇੱਕ ਨਵੀਂ ਗੱਲ ਆ ਜਿਹੜੀ, ਹੈਰਾਨੀਜਨਕ ਗੱਲ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ। ਸਰਕਾਰ ਇਸ ਤਰੀਕੇ ਦੇ ਨਾਲ ਬੇਰੁਜ਼ਗਾਰੀ ਖਤਮ ਕਰਨਾ ਚਾਹੁੰਦੀ ਆ, ਕਿਉਂਕਿ ਜਿਹੜੇ ਕੋਰਸਾਂ ਨੂੰ ਪਹਿਲਾਂ ਕਰਕੇ ਲੋਕ ਬੇਰੁਜ਼ਗਾਰ ਮਹਿਸੂਸ ਕਰਦੇ ਸੀਗੇ, ਸਰਕਾਰ ਨੇ ਉਹਨਾਂ ਕੋਰਸਾਂ ਨੂੰ ਹੀ ਆ ਜਿਹੜਾ ਰੋਕ ਲਾ ਦਿੱਤੀ ਹੈਗੀ ਆ, ਤੇ ਜਿਹੜੇ ਕਿਤੇ ਨਾ ਕਿਤੇ ਉਹਨਾਂ ਕੋਰਸਾਂ ਨੂੰ ਕਰਨ ਦੇ ਵਿੱਚ ਕਤਾਰਾਂ ਦੇ ਵਿੱਚ ਲੱਗੇ ਹੋਏ ਸੀਗੇ, ਉਹ ਆ ਜਿਹੜੇ ਵਿਚਾਰੇ ਹਾਲ ਤੀਕ ਉਡੀਕੀ ਜਾਂਦੇ ਹੈਗੇ ਆ ਕਿ ਕਦੋਂ ਆ ਜਿਹੜਾ ਉਹਨਾਂ ਦਾ ਪ੍ਰੋਸੈਸ ਅੱਗੇ ਚੱਲੇ ਤੇ ਅਸੀਂ ਉਹ ਕੋਰਸ ਕਰੀਏ। ਤੇ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਨੇ ਆ ਜਿਹੜੇ ਕਿਤੇ ਨਾ ਕਿਤੇ ਸੁਪਨੇ ਲਏ ਹੁੰਦੇ ਆ। ਚਲੋ ਜ਼ਿਆਦਾਤਰ ਨੌਜਵਾਨੀ ਜਿਹੜੀ ਸਾਡੇ ਪੰਜਾਬ ਦੀ ਕਿਤੇ ਨਾ ਕਿਤੇ ਪੰਜਾਬ ਛੱਡ ਕੇ ਆ ਜਿਹੜੀ ਉਹ ਵਿਦੇਸ਼ਾਂ ਵੱਲ ਨੂੰ ਮੁਹਾਨ ਕਰ ਰਹੀ ਹੈਗੀ ਆ, ਪਰ ਫਿਰ ਵੀ ਕੁਛ ਕੁ ਨੌਜਵਾਨ ਆ ਜਿਹੜੇ ਸਾਡੇ ਸਮਾਜ ਨੂੰ ਆ ਜਿਹੜਾ ਬਿਹਤਰ ਬਣਾਉਣ ਦੇ ਲਈ ਇੱਧਰ ਕੁਛ ਕੁ ਸੁਪਨੇ ਆ ਜਿਹੜੇ ਉਹ ਪਾਲ ਰਹੇ ਹੈਗੇ ਆ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਸਣੇ ਸਿੱਖਿਆ ਮੰਤਰੀ, ਕਿਉਂਕਿ ਸਿੱਖਿਆ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਿੱਖਿਆ ਮੰਤਰੀ ਆ ਜਿਹੜਾ ਉਹਨਾਂ ਬੇਰ ਬੇਰੁਜ਼ਗਾਰਾਂ ਦੀ, ਬੇਰੁਜ਼ਗਾਰੀ ਕਹਿ ਸਕਦੇ ਆ, ਉਹਨਾਂ ਨੌਜਵਾਨਾਂ ਦੇ ਆ ਜਿਹੜੇ ਉਹ ਸੁਪਨੇ ਆ ਜਿਹੜੇ ਉਹ ਕਿਤੇ ਨਾ ਕਿਤੇ ਮਿੱਟੀ ਘੱਟੇ ਰੋਲ ਰਹੀ ਆ। ਜੀ ਹਾਂ, ਗੱਲ ਕਰ ਰਹੇ ਹੈਗੇ ਆ ਜੋ ਪਹਿਲਾਂ ਕੋਰਸ ਹੁੰਦਾ ਸੀਗਾ ਈਟੀਟੀ ਦਾ, ਮਤਲਬ ਐਲੀਮੈਂਟਰੀ ਟੀਚਰ ਟ੍ਰੇਨਿੰਗ, ਜਿਸ ਦੇ ਵਿੱਚ ਪਹਿਲੀ ਤੋਂ ਲੈ ਕੇ ਪੰਜਵੀਂ ਤੀਕ ਦੇ ਜੋ ਅਧਿਆਪਕ ਭਰਤੀ ਕੀਤੇ ਜਾਂਦੇ ਸੀਗੇ, ਉਹਨਾਂ ਦਾ ਇਹ ਕੋਰਸ ਹੁੰਦਾ ਸੀਗਾ। ਤੇ ਜੇ ਉਸ ਤੋਂ ਬਾਅਦ ਉਹ ਟੈਸਟ ਦਿੰਦੇ ਸੀਗੇ, ਉਹਨਾਂ ਦਾ ਅਲੱਗ ਪ੍ਰੋਸੈਸ ਹੈਗਾ, ਕਿਉਂਕਿ ਇਹ ਟੈਸਟ ਕਰਨ ਤੋਂ ਬਾਅਦ, ਕੋਰਸ ਕਰਨ ਤੋਂ ਬਾਅਦ ਫਿਰ ਕਿਤੇ ਜਾ ਕੇ ਆ ਜਿਹੜਾ ਉਹ ਨੌਕਰੀ ਮਿਲਦੀ ਹੈਗੀ ਹੈ। ਪਰ ਸਰਕਾਰ ਨੇ ਆ ਜਿਹੜਾ ਇਸ ਕੋਰਸ ਦੇ ਵੱਲ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਕੋਈ ਧਿਆਨ ਨਹੀਂ ਦਿੱਤਾ ਹੈਗਾ। ਇਸ ਵਾਰ ਭਾਵੇਂ ਪਿਛਲੇ ਸਮੇਂ ਤੋਂ ਸਰਕਾਰ ਆ ਜਿਹੜੀ ਇਹ ਰੌਲਾ ਪਾਉਂਦੀ ਆ ਰਹੀ ਸੀਗੀ ਕਿ ਈਟੀਟੀ ਦੇ ਲਈ ਆ ਜਿਹੜੀ ਪਲੱਸ ਟੂ ਦੀ ਸ਼ਰਤ ਆ ਜਿਹੜੀ, ਉਸ ਦੀ ਬਜਾਏ ਆ ਜਿਹੜਾ ਗ੍ਰੈਜੂਏਸ਼ਨ ਆ ਜਿਹੜੀ ਉਹ ਕਰ ਦਿੱਤੀ ਜਾਊਗੀ, ਤੇ ਸਰਕਾਰ ਨੇ ਆ ਜਿਹੜੀ ਉਹ ਗ੍ਰੈਜੂਏਸ਼ਨ ਨੂੰ ਲਾਜ਼ਮੀ ਵੀ ਕਰ ਦਿੱਤਾ। ਤੇ ਬਹੁਤ ਸਾਰੇ ਜਿਹੜੇ ਗ੍ਰੈਜੂਏਟ ਨੌਜਵਾਨ ਹੈਗੇ ਆ, ਮੁੰਡੇ ਕੁੜੀਆਂ ਹੈਗੇ ਆ, ਉਹਨਾਂ ਨੇ ਗ੍ਰੈਜੂਏਟ ਹੋਣ ਦੇ ਬਾਵਜੂਦ ਆ ਜਿਹੜਾ ਕਿਤੇ ਨਾ ਕਿਤੇ ਉਹਨਾਂ ਦੇ ਅੱਖਾਂ ਦੇ ਵਿੱਚ ਇਹ ਚਮਕ ਆਈ ਕਿ ਹੁਣ ਅਸੀਂ ਈਟੀਟੀ ਕਰਾਂਗੇ ਤੇ ਈਟੀਟੀ ਦੇ ਵਿੱਚ ਆ ਜਿਹੜਾ ਕਿਤੇ ਨਾ ਕਿਤੇ ਉਹਨਾਂ ਨੂੰ ਸਰਕਾਰੀ ਨੌਕਰੀ ਆ ਜਿਹੜੀ ਉਹ ਮਿਲੂਗੀ। ਪਰ ਸਰਕਾਰ ਨੇ ਆ ਜਿਹੜਾ ਇਸ ਕੋਰਸ ਦੇ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ ਗਾ। ਤੇ ਤੁਹਾਨੂੰ ਦੱਸ ਦਈਏ ਕਿ ਚੌਦਾਂ ਅਕਤੂਬਰ ਵੀਹ ਸੌ ਤੇਈ ਨੂੰ ਆ ਜਿਹੜਾ ਇਸ ਈਟੀਟੀ ਦੇ ਕੋਰਸ ਦੀ ਆ ਜਿਹੜੀ ਉਹ ਰਜਿਸਟ੍ਰੇਸ਼ਨ ਆ ਜਿਹੜੀ ਉਹ ਸ਼ੁਰੂ ਕੀਤੀ ਗਈ ਸੀਗੀ, ਤੇ ਇਸ ਰਜਿਸਟ੍ਰੇਸ਼ਨ ਦੇ ਵਿੱਚ ਨੌ ਹਜ਼ਾਰ ਛੱਤੀ ਵਿਦਿਆਰਥੀ ਆ ਜਿਹੜੇ ਉਹ ਰਜਿਸਟਰ ਕੀਤੇ ਗਏ ਸੀਗੇ।
ਤੇ ਇਹਨਾਂ ਦੇ ਵਿੱਚ ਜੇਕਰ ਕੈਟਾਗਰੀ ਵਾਈਜ਼ ਜੇਕਰ ਗੱਲਬਾਤ ਕਰਨੀ ਹੋਵੇ ਤਾਂ ਬਾਈ ਸੌ ਚੁਰਾਨਵੇਂ ਆ ਜਿਹੜੇ ਉਹ ਜਨਰਲ ਕੈਟਾਗਰੀ ਦੇ ਨਾਲ ਸੰਬੰਧਿਤ ਸੀਗੇ, ਤੇ ਇੱਕ ਜਨਰਲ ਕੈਟਾਗਰੀ ਦੇ ਵਿਦਿਆਰਥੀ ਦੀ ਜਿਹੜੀ ਫੀਸ ਆ ਉਹ ਹਜ਼ਾਰ ਰੁਪਈਆ ਸੀਗਾ। ਤੇ ਇਸ ਤੋਂ ਇਲਾਵਾ O B C ਆ ਜਿਹੜੇ ਉੱਨੀ ਸੌ ਬਵੰਜਾ ਸਟੂਡੈਂਟ ਸੀਗੇ, ਉਹਨਾਂ ਦੀ ਫੀਸ ਆ ਜਿਹੜੀ ਪੰਜ ਸੌ ਰੁਪਈਆ। ਐਸ ਸੀ ਵਿਦਿਆਰਥੀ ਆਰ ਐਂਡ ਓ ਆ ਜਿਹੜੇ, ਉਹਨਾਂ ਦੀ ਫੀਸ ਵੀ ਪੰਜ ਸੌ ਆ ਤੇ ਗਿਣਤੀ ਆ ਜਿਹੜੀ ਉਹਨਾਂ ਦੀ ਤੇਤੀ ਸੌ ਨੌ ਆ। ਇਸ ਤੋਂ ਇਲਾਵਾ S C M and B ਇਹਨਾਂ ਦੀ ਗਿਣਤੀ ਆ ਜਿਹੜੀ ਗਿਆਰਾਂ ਸੌ ਤੇ ਛਿਹੱਤਰ ਬਣਦੀ ਹੈਗੀ ਆ। ਇਸ ਤੋਂ ਇਲਾਵਾ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਥਰੂ ਆ ਜਿਹੜੀ ਰਜਿਸਟ੍ਰੇਸ਼ਨ ਹੋਈ ਸੀਗੀ, ਉਹਨਾਂ ਦੇ ਵਿੱਚ ਉਹਨਾਂ ਦੀ ਗਿਣਤੀ ਆ ਜਿਹੜੀ ਉਹ ਦੋ ਸੌ ਉਨੱਤੀ ਆ, ਤੇ ਫਿਜ਼ੀਕਲੀ ਹੈਂਡੀਕੈਪਟ ਦੀ ਗਿਣਤੀ ਆ ਜਿਹੜੀ ਉਹ ਬਵੰਜਾ। ਇਸ ਤਰੀਕੇ ਦੇ ਨਾਲ ਲਗਭਗ ਨੌ ਹਜ਼ਾਰ ਦੇ ਕਰੀਬ ਵਿਦਿਆਰਥੀ ਆ ਜਿਹੜਾ ਕਿਤੇ ਨਾ ਕਿਤੇ ਜਿਸ ਨੇ ਸੋਚਿਆ ਸੀਗਾ, ਜਿਸ ਦੇ ਦਿਲ ਦੇ ਵਿੱਚ ਇਹ ਚਾਹਤ ਸੀਗੀ ਕਿ ਅਸੀਂ ਮੈਡਮ ਮਾਸਟਰ ਬਣਾਂਗੇ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਦੇ ਇਸ ਸੁਪਨੇ ਨੂੰ ਆ ਜਿਹੜਾ ਉਹ ਰੋਲ ਹੀ ਰਹੀ ਆ। ਤੁਹਾਡੇ ਨਾਲ ਪਹਿਲਾਂ ਹੀ ਗੱਲ ਕਰ ਚੁੱਕੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਆ ਜਿਹੜੀ ਉਹ ਬੇਰੁਜ਼ਗਾਰੀ ਖਤਮ ਕਰਨ ਦੇ ਜਿਹੜੇ ਰਸਤੇ ਤੁਰੀ ਹੋਈ ਆ, ਤੇ ਬੇਰੁਜ਼ਗਾਰ ਕੋਈ ਆਪਣੇ ਆਪ ਨੂੰ ਮਹਿਸੂਸ ਨਾ ਕਰੇ, ਕਿਉਂਕਿ ਜੇਕਰ ਉਹਨੇ ਈਟੀਟੀ ਕਰ ਲਈ, ਇਸ ਤੋਂ ਬਾਅਦ ਟੈਟ ਦਾ ਟੈਸਟ ਕਰ ਲਿਆ, ਫਿਰ ਕਿਤੇ ਨਾ ਕਿਤੇ ਜਾ ਕੇ ਬੇਰੁਜ਼ਗਾਰ ਆ ਜਿਹੜਾ ਉਹ ਬੇਰੁਜ਼ਗਾਰੀ ਜਿਹੜੀ ਮਹਿਸੂਸ ਕਰਦਾ। ਇਸ ਕਰਕੇ ਉਹ ਬੇਰੁਜ਼ਗਾਰੀ ਮਹਿਸੂਸ ਨਾ ਕਰੇ, ਇਸ ਕੋਰਸ ਨੂੰ ਆ ਜਿਹੜਾ ਇੱਕ ਵਾਰੀ ਰੋਕਿਆ ਹੋਇਆ। ਬਾਕੀ ਜੇਕਰ ਬਜਟ ਦੀ ਗੱਲ ਕਰੀਏ ਤਾਂ ਇੰਨੀ ਫੀਸ ਹੋਣ ਦੇ ਬਾਵਜੂਦ ਲਗਭਗ ਆ ਜਿਹੜਾ ਉਹ ਸੱਤਰ ਲੱਖ ਦੇ ਕਰੀਬ ਆ ਜਿਹੜਾ ਇਹ ਸਰਕਾਰ ਨੇ ਵਿਦਿਆਰਥੀਆਂ ਦੀਆਂ ਜੇਬਾਂ ਦੇ ਵਿੱਚੋਂ ਉਹ ਲੁੱਟ ਕੀਤੀ ਆ, ਤੇ ਹਾਲ ਤੀਕ ਵਿਦਿਆਰਥੀ ਆ ਜਿਹੜੇ ਉਹ ਝਾਕ ਰਹੇ ਹੈਗੇ ਆ, ਦੇਖ ਰਹੇ ਹੈਗੇ ਆ। ਤੁਹਾਨੂੰ ਇਹ ਅਪੀਲ ਹੈਗੀ ਆ ਕਿ ਇਹ ਨੌ ਹਜ਼ਾਰ ਵਿਦਿਆਰਥੀਆਂ ਦਾ ਮਸਲਾ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਤੰਗੀ ਤੁਰਸੀ ਵਾਲੇ ਪਰਿਵਾਰਾਂ ਦੇ ਵਿੱਚੋਂ ਵੀ ਆ ਵਿਦਿਆਰਥੀ ਤੇ ਉਹਨਾਂ ਦੇ ਸੁਪਨੇ ਹੈਗੇ ਆ, ਉਹਨਾਂ ਦੇ ਸੁਪਨਿਆਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹ ਵੀਡੀਓ ਆ ਜਿਹੜੀ ਉਹ ਤੁਸੀਂ ਲਾਜ਼ਮੀ ਆ ਜਿਹੜੀ ਉਹ ਸਾਂਝੀ ਕਰਨੀ ਆ। ਦੂਸਰੀ ਇਹ ਵੀ ਗੱਲ ਹੈਗੀ ਕਿ ਇਸ ਜੋ ਕੋਰਸ ਹੋਣਾ ਹੈਗਾ, ਇਸ ਤੋਂ ਪਹਿਲਾਂ ਐਂਟਰੈਂਸ ਐਗਜ਼ਾਮ ਹੁੰਦਾ ਹੈਗਾ। ਉਹ ਐਗਜ਼ਾਮ ਆ ਜਿਹੜਾ ਪਹਿਲਾਂ ਉਹ ਛੱਬੀ ਨਵੰਬਰ ਨੂੰ ਸੀਗਾ, ਫਿਰ ਇਸ ਤੋਂ ਬਾਅਦ ਤੁਰੰਤ ਆ ਜਿਹੜੀ ਉਸ ਦੀ ਡੇਟ ਆ ਜਿਹੜੀ ਬਦਲ ਕੇ ਉਹ ਦਸੰਬਰ ਦੇ ਵਿੱਚ ਕਰ ਦਿੱਤੀ ਗਈ, ਤੇ ਬਹੁਤ ਸਾਰੇ ਵਿਦਿਆਰਥੀ ਆ ਜਿਹੜੇ ਅਚਾਨਕ ਡੇਟ ਬਦਲ ਦਿੱਤੀ ਗਈ ਸੀਗੀ ਤਾਂ ਬਹੁਤ ਸਾਰੇ ਵਿਦਿਆਰਥੀ ਜਿਹੜੇ ਉਸ ਸਮੇਂ ਪੇਪਰ ਹੀ ਨਹੀਂ ਦੇ ਪਾਏਗੇ, ਤੇ ਜਿਨ੍ਹਾਂ ਨੇ ਪੇਪਰ ਦਿੱਤਾ ਵੀ ਆ, ਹਾਲ ਤੀਕ ਨਾ ਤਾਂ ਉਹਨਾਂ ਦਾ ਪ੍ਰੋਪਰ ਤੌਰ ਦੇ ਉੱਤੇ ਰਿਜ਼ਲਟ ਆਇਆ ਤੇ ਅੱਗੇ ਆ ਜਿਹੜਾ ਐਡਮਿਸ਼ਨ ਵਾਲਾ ਪ੍ਰੋਸੈਸ ਆ ਜਿਹੜਾ ਉਹ ਚਾਲੂ ਨਹੀਂ ਹੋ ਰਿਹਾ ਗਾ। ਦੂਜੀ ਗੱਲ ਇਹ ਵੀ ਆ ਕਿ ਜੇਕਰ ਵਿਦਿਆਰਥੀਆਂ ਨੂੰ ਪ੍ਰੋਸੈਸ ਪਤਾ ਲੱਗੇ, ਕਿਉਂਕਿ ਬਹੁਤ ਸਾਰੇ ਗਰੀਬ ਘਰਾਂ ਦੇ ਵਿੱਚੋਂ ਵਿਦਿਆਰਥੀ ਹੁੰਦੇ ਆ, ਕਈ ਤਾਂ ਜਿਹੜੇ ਹੈਗੇ ਵਿਚਾਰੇ ਆਪਦੀਆਂ ਦਿਹਾੜੀਆਂ ਦੱਪੇ ਕਰਕੇ ਆ ਜਿਹੜੇ ਕਿਤੇ ਨਾ ਕਿਤੇ ਫੀਸ ਦਾ ਇੰਤਜ਼ਾਮ ਕਰ ਰਹੇ ਹੋਣਗੇ, ਉਹਨਾਂ ਵਾਸਤੇ ਇਹ ਦਿੱਕਤ ਆ ਜਿਹੜੀ ਇਸ ਤੋਂ ਵੀ ਵੱਡੀ ਆ, ਕਿਉਂਕਿ ਹਾਲ ਤੀਕ ਉਹਨਾਂ ਨੂੰ ਪਤਾ ਨਹੀਂਗਾ ਉਹਨਾਂ ਦਾ ਨੰਬਰ ਆ ਜਿਹੜਾ ਸਰਕਾਰੀ ਡਾਈਟ ਦੇ ਵਿੱਚ ਲੱਗਣਾ ਜਾਂ ਨਹੀਂ ਲੱਗਣਾਗਾ। ਪਰ ਫੇਰ ਵੀ ਆ ਜਿਹੜਾ ਕਿਤੇ ਨਾ ਕਿਤੇ ਸਰਕਾਰ ਨੂੰ ਆ ਜਿਹੜਾ ਸੋਚਣਾ ਚਾਹੀਦਾ ਤੇ ਸਾਡੇ ਲੋਕਾਂ ਨੂੰ ਵੀ ਜਿਹੜਾ ਕਮੈਂਟ ਕਰਕੇ ਦੱਸਣਾ ਚਾਹੀਦਾ ਤੇ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਵੀ ਲਾਜ਼ਮੀ ਕਰਨਾ ਚਾਹੀਦਾ। ਤੁਹਾਨੂੰ ਦੱਸ ਦਈਏ ਕਿ ਇਹ ਵੀਹ ਸੌ ਤੇਈ ਤੋਂ ਲੈ ਕੇ ਪੱਚੀ ਤੱਕ ਦਾ ਕੋਰਸ ਹੈਗਾ ਤੇ ਦੋ ਹਜ਼ਾਰ ਚੌਵੀ ਆ ਜਿਹੜਾ ਉਹ ਆਲਰੇਡੀ ਚੱਲ ਰਿਹਾ ਹੈਗਾ।
ਵਰ੍ਹੇ ਆ ਜਿਹੜੇ ਲਗਾਤਾਰ ਬੀਤਦੇ ਜਾਂਦੇ ਆ, ਨੌਜਵਾਨਾਂ ਦੀ ਉਮਰ ਵੀ ਆ ਜਿਹੜੀ ਲਗਾਤਾਰ ਬੀਤ ਰਹੀ ਹੈਗੀ, ਪਰ ਮਾਨ ਸਰਕਾਰ ਨੂੰ ਆ ਜਿਹੜਾ ਉਹ ਸ਼ਾਇਦ ਵਿਆਹਾਂ ਤੋਂ ਹੀ ਫੁਰਸਤ ਨਹੀਂ ਮਿਲ ਰਹੀ ਗੀ, ਕਿਉਂਕਿ ਕਦੇ ਤਾਂ ਇਹਨਾਂ ਦੇ ਕਿਸੇ ਮੰਤਰੀ ਦੇ ਵਿਆਹ, ਕਦੇ ਕਿਸੇ ਦਾ ਵਿਆਹ, ਇੱਥੋਂ ਤੀਕ ਕਿ ਭਗਵੰਤ ਮਾਨ ਆਪ ਵੀ ਆ ਜਿਹੜਾ ਵਿਆਹ ਕਰਵਾ ਕਰਵਾ ਕੇ ਆ ਜਿਹੜਾ ਉਹ ਫੁੱਲੇ ਨਹੀਂ ਸਮਾਉਂਦੇ ਹੈਗੇ। ਪਰ ਕਿਤੇ ਨਾ ਕਿਤੇ ਜਿਹੜੇ ਬੇਰੁਜ਼ਗਾਰਾਂ ਨੇ ਆਪਣੇ ਘਰ ਆ ਜਿਹੜੇ ਵਸਾਉਣੇ ਹੈਗੇ ਆ, ਕਿਉਂਕਿ ਰੁਜ਼ਗਾਰ ਦੇ ਸਿਰ ਤੇ ਹੀ ਵਸਾਉਣੇ ਆ, ਪਰ ਉਹਨਾਂ ਤੋਂ ਆ ਜਿਹੜਾ ਮਾਨ ਸਰਕਾਰ ਆ ਕਿਤੇ ਨਾ ਕਿਤੇ ਪਿੱਛਾ ਕਰਕੇ ਖੜ੍ਹੀ ਆ। ਜਿਸ ਤਰ੍ਹਾਂ ਪਹਿਲਾਂ ਵਾਲੀਆਂ ਸਰਕਾਰਾਂ ਕਰਦੀਆਂ ਸੀ, ਉਸੇ ਤਰੀਕੇ ਦੇ ਨਾਲ ਇਹਨਾਂ ਸਰਕਾਰਾਂ ਦਾ ਵੀ ਰਵੱਈਆ ਇਹੀ ਆ। ਪਰ ਮਾਨ ਸਰਕਾਰ ਦਾ ਬਦਲਾਅ ਆ ਜਿਹੜਾ ਕਿਤੇ ਨਾ ਕਿਤੇ ਇਹਨਾਂ ਬੇਰੁਜ਼ਗਾਰਾਂ ਤੋਂ ਬਦਲਾ ਲੈ ਰਿਹਾ ਤੇ ਜੋ ਰੁਜ਼ਗਾਰ ਕਰਨ ਦੀ ਆਸ ਨੂੰ ਲੈ ਕੇ ਇਸ ਕੋਰਸ ਦੇ ਵੱਲ ਝਾਕ ਰਹੇ ਹੈਗੇ ਆ, ਉਹ ਵਿਚਾਰੇ ਹਲੇ ਦੇਖ ਹੀ ਰਹੇ ਹੈਗੇ ਆ।